ਟਰੈਕਟਰ ਦਿਖਾ ਦੇ ਆਪਾਂ।
ਕਰਾ ਦਾਂਗੇ ਬਈ, ਪੰਜਾਬ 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 ਚ ਸਾਰੇ ਕਿਤੇ ਲੋਨ ਕਰਾ ਦਾਂਗੇ।
ਠੀਕ ਆ, ਤੇ ਜੀ ਪੇਪਰ ਵਰਕ ਦੇ ਵਧੀਆ ਸਾਰੇ?
ਹਾਂ, ਪੇਪਰ ਵਰਕ ਦੀ ਗਾਰੰਟੀ ਹੋ, ਪੇਪਰਾਂ ਦੀ ਗਾਰੰਟੀ ਹੋਊਗੀ ਜਿੰਨੇ ਟਰੈਕਟਰ ਖੜੇ ਆ।
ਠੀਕ ਆ, ਜਿੰਨੇ ਵੀ।
ਪੰਪ ਦਿਖਾ, ਪੰਪ ਤੇ ਕਿਤੇ ਵੀ ਟੱਕ ਨਹੀਂ ਆ, ਸਾਰਾ ਰੇਨ ਵਾਲਾ।
ਹਾਂ, ਠੀਕ ਹੈ ਵੀਰੇ।
ਕੋਈ ਦਸ ਨੰਬਰ ਦਾ ਨਟ ਖੁੱਲਿਆ ਹੋਵੇ ਆਪਾਂ ਦੇਣਦਾਰ ਆ।
ਓ ਠੀਕ ਹੈ,
ਤੇ ਹਰ ਵਕਤ ਦਸ ਤੋਂ ਬਾਰਾਂ ਪੰਦਰਾਂ, ਹਾਂ ਫੁੱਲ ਟਰੈਕਟਰ ਹੁੰਦਾ ਪੰਦਰਾਂ।
ਮਤਲਬ ਮੇਲਾ ਲੱਗਿਆ ਰਹਿੰਦਾ ਇੱਥੇ, ਹਨਾ ਬਾਈ? ਠੀਕ ਆ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਬਾਈ ਫੇਰ ਪਹੁੰਚਿਆ ਬਾ ਹੰਡਿਆਇਆ ਸ਼ਹਿਰ ਦੇ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਠੀਕ ਆ। ਤੇ ਅੱਜ ਤੁਹਾਨੂੰ ਹਰ ਤਰ੍ਹਾਂ ਦੇ ਟਰੈਕਟਰ ਦਿਖਾਵਾਂਗੇ, ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਾਂਗੇ, ਵੱਧ ਜਾਣਕਾਰੀ ਬਾਈਆਂ ਤੋਂ ਹੀ ਲਵਾਂਗੇ, ਠੀਕ ਆ। ਤੇ ਆਪਣੀ ਵੀਡੀਓ ਨਾਲ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਤੁਸੀਂ ਦੱਸੋ ਬਾਈ ਜੀ।
ਵਧੀਆ ਜੀ। ਤੇ ਬਾਈ ਜੀ, ਜਿਵੇਂ ਆਪਣੀ ਦੁਕਾਨ ਤੇ ਲਿਖਿਆ ਹੋਇਆ, ਪਹਿਲਾਂ ਦੱਸ ਦਿਓ, ਕਿਰਾਏ ਤੇ ਵੀ ਮਿਲ ਜਾਂਦੇ ਟਰੈਕਟਰ?
ਟਰੈਕਟਰ ਕਿਰਾਏ ਤੇ ਵੀ ਮਿਲ ਜਾਂਦਾ ਬਾਈ, ਲੋਨ ਵੀ ਕਰਾ ਦਿੰਨੇ ਆ ਟਰੈਕਟਰ ਤੇ, ਪੁਰਾਣਾ ਟਰੈਕਟਰ ਵਿੱਚ ਵੀ ਕੱਟਿਆ ਜਾਂਦਾ।
ਠੀਕ ਆ, ਜਿਵੇਂ ਬਾਈ ਕਹਿੰਦੇ ਕਿਰਾਇਆ ਵੀ ਕਿਰਾਏ ਤੇ ਵੀ ਦੇ ਦਿੰਦੇ ਆ, ਵਿੱਚ ਕੱਟਿਆ ਵੀ ਜਾਂਦਾ ਪੁਰਾਣਾ ਟਰੈਕਟਰ, ਨਵਾਂ ਟਰੈਕਟਰ ਦੇ ਦਿੰਦੇ ਆ ਜੀ।
ਹਾਂਜੀ, ਨਵਾਂ ਟਰੈਕਟਰ ਵੀ ਸੈਕਿੰਡ ਹੈਂਡ ਟਰੈਕਟਰ ਹੁੰਦੇ ਆ, ਪੱਚੀ ਮਾਡਲ ਵੀ ਹੁੰਦੇ ਆ, ਚੌਵੀ ਵੀ ਹੁੰਦੇ ਆ। ਜਿਵੇਂ ਬਈ ਆ ਵੀਹ ਮਾਡਲ ਟਰੈਕਟਰ ਖੜਾ ਛਪੰਜਾ ਤੀਹ, ਐਵੇਂ ਵੀ ਆਪਾਂ ਨਵੇਂ ਟਰੈਕਟਰ ਹੀ ਲੈਨੇ ਆ ਆਪਾਂ, ਦਸ ਬਾਰਾਂ ਮਾਡਲ ਤੋਂ ਉਤਲੇ ਹੁੰਦੇ ਆ ਆਪਣੇ ਕੋਲ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਤੇ ਅੱਜ ਕਿੰਨੇ ਕੁ ਟਰੈਕਟਰ ਦਿਖਾਉਂਗੇ ਆਪਾਂ?
ਅੱਜ ਖੜੇ ਆ ਬਈ ਪੰਦਰਾਂ ਕੁ ਟਰੈਕਟਰ ਖੜੇ ਆ ਅੰਦਰ।
ਕਰੀਏ ਪਹਿਲਾਂ ਇਹ ਤੋਂ ਸਟਾਰਟ।
ਕਰੋ ਜੀ।
ਛਪੰਜਾ ਤੀਹ ਆਣਾ ਜੀ, ਤੇ ਕਿੰਨੇ ਮਾਡਲ ਆ ਜੀ?
ਹਾਂਜੀ, ਇਹ ਬਈ ਦੋ ਹਜ਼ਾਰ ਵੀਹ ਦੇ ਦਸਵੇਂ ਮਹੀਨੇ ਦਾ ਨਿਕਲਿਆ ਪਿਆ ਆ।
ਲੱਖੀ। ਠੀਕ ਆ ਜੀ, ਸੋ ਚੈੱਕ ਕਰਾ ਦੇ।
ਸਾਰਾ ਸੋਸੂ ਦਿਖਾ ਦੇ ਬਈ, ਸਾਰਾ ਟਰੈਕਟਰ ਰੇਨ ਵਾਲਾ, ਏਜੰਸੀ ਰਿਕਾਰਡ ਆ, ਪਹਿਲੀ ਪਾਰਟੀ ਦਾ ਟਰੈਕਟਰ ਆ, ਕੈਸ਼ ਦਾ ਟਰੈਕਟਰ ਆ, ਸਕਾਈ ਵਾਚ ਵਾਲਾ, ਵੇਟ ਬੂਟ ਅਸੈਸਰੀ ਸਾਰੀ ਨਾਲ ਆ, ਤਿੰਨ ਤਿੰਨ ਪਿੱਛੇ ਪਲੇਟਾਂ ਪਿੱਛੇ, ਛੇ ਮੂਹਰੇ ਆ ਬਈ।
ਠੀਕ ਆ, ਤੇ ਠੀਕ ਆ ਜੀ, ਵੇਟ ਬੂਟ ਲੱਗੇ ਵੇ ਆ, ਇੱਧਰ ਵੀ ਚੈੱਕ ਕਰਾ।
ਤੇ ਤੇਰਾਂ ਸੌ ਘੰਟਾ ਚੱਲਿਆ ਪਿਆ, ਬਾਰਾਂ ਤੇਰਾਂ ਸੌ, ਸਾਰਾ ਏਜੰਸੀ ਰਿਕਾਰਡ ਚੱਲਿਆ ਹੋਇਆ।
ਠੀਕ ਆ ਬਾਈ। ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰ ਲਈਏ, ਕਿੰਨੇ ਕੁ ਦੇ ਦੋਗੇ?
ਡਿਮਾਂਡ ਬਈ ਇਹਦੀ ਵੀਹ ਲੱਖ ਪੰਜਾਹ ਹਜ਼ਾਰ ਰੁਪਏ ਆ ਗਈ।
ਵੀਹ ਲੱਖ ਪੰਜਾਹ ਹਜ਼ਾਰ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂ, ਮੌਕੇ ਤੇ ਮਾਨਤਾਨ ਫੁੱਲ ਕਰਾਂਗੇ ਬਈ।
ਠੀਕ ਆ ਜੀ,
ਗਾਰੰਟੀ ਵਾਲਾ ਟਰੈਕਟਰ ਆ, ਟਾਇਰ ਟੂਰ ਨਾਲ ਦੇ ਆ, ਪਿਛਲੇ ਹੈਗੇ ਆ ਨੱਬੇ ਤੋਂ ਪਲੱਸ ਪੈਸੇ ਟਾਇਰ ਨਾਲ ਦੇ, ਮੂਹਰਲੇ ਪਚਾਸੀ ਆ, ਪਿਛਲੇ ਪਚਾਨਵੇਂ ਹੋਣਗੇ।
ਠੀਕ ਆ ਜੀ, ਠੀਕ ਆ। ਤੇ ਟਾਇਰਾਂ 'ਚ ਕੰਡੀਸ਼ਨ ਚੈੱਕ ਕਰਾ ਦੇ, ਠੀਕ ਆ, ਸੋ ਚੈੱਕ ਕਰਾ ਦੇ, ਹੱਥ ਦੇ
ਹਾਂ, ਆ ਸੋ ਦੇਖ ਲੈ ਬਾਈ, ਆ ਸਾਰਾ ਸੀਲਡ ਆ ਟਰੈਕਟਰ, ਦਸ ਨੰਬਰ ਦੇ ਨਟ ਨੂੰ ਵੀ ਚਾਬੀ ਨਹੀਂ ਲੱਗੀ ਹੋਈ ਬਈ।
ਇੱਧਰ ਵੀ ਸੀਲਡ ਆ ਬਾਈ, ਕਹਿੰਦੇ ਹਜੇ ਤੱਕ ਚਾਬੀ ਵੀ ਨਹੀਂ ਲੱਗੀ।
ਪੈਰਦਾਨ ਦੇਖ ਲੈ ਬਈ ਯਾਰ, ਰੰਗ ਹਨਾ
ਠੀਕ ਆ, ਕੋਕਾ ਕੰਡੀਸ਼ਨ ਚ ਕਹਿ ਦਿੰਦੇ ਜਿਵੇਂ ਆਪਾਂ।
ਕੋਕਾ ਕੰਡੀਸ਼ਨ ਸਭ ਜਮਾ ਸਾਫ ਆ, ਫੁੱਲ ਨਵਾਂ ਟਰੈਕਟਰ ਆ ਬਈ।
ਠੀਕ ਆ, ਠੀਕ ਆ ਜੀ।
ਹਾਂਜੀ, ਆ ਜਾਓ ਜੀ ਅੱਗੇ।
ਤੇ ਕਰੀਏ ਗਾਹਾਂ ਅੱਗੇ ਗੱਲ। ਸਵਰਾਜ ਸੱਤ ਸੌ ਚੁਤਾਲੀ ਐਕਸ ਟੀ।
ਹਾਂ, ਐਕਸ ਟੀ
ਤੇ ਜੇ ਆਪਾਂ ਹੁਣ ਇਹਦੇ ਮਾਡਲ ਦੀ ਗੱਲ ਕਰੀਏ, ਕਿੰਨੇ ਮਾਡਲ ਆ ਬਾਈ?
ਇਹ ਬਈ ਦੋ ਹਜ਼ਾਰ ਬਾਈ ਮਾਡਲ ਆ ਗਿਆ।
ਠੀਕ ਆ, ਸਾਰਾ ਰੰਗ ਦਾ ਤਾਂ ਓਰੀਜਨਲ ਹੀ ਆ, ਤੇ ਆ ਲਿਫਾਫੇ ਵੀ ਚੜੇ ਪਏ ਹਜੇ ਤਾਂ ਵੀ ਡੰਡਿਆਂ ਤੇ।
ਹਾਂ ਹਾਂ, ਡੰਡਿਆਂ ਤੇ ਸੀਟ ਤੇ ਪਹਿਲੀ ਪਾਰਟੀ ਦਾ ਟਰੈਕਟਰ ਆ ਬਈ, ਸਾਰੇ ਟਰੈਕਟਰ ਪੰਜਾਬ ਨੰਬਰ ਹੁੰਦੇ ਆ, ਸਾਰਾ ਸੀਲਡ ਟਰੈਕਟਰ ਆ, ਨਾਲ ਦੇ ਟਾਇਰ ਆ ਟਰੈਕਟਰ ਦੇ ਪਚਾਨਵੇਂ ਪੈਸੇ।
ਠੀਕ ਆ, ਠੀਕ ਆ ਜੀ। ਲੱਖੇ ਉਧਰੋਂ ਵੀ ਚੈੱਕ ਕਰਾ ਦੀ, ਪਚਾਨਵੇਂ ਪੈਸੇ ਟਾਇਰ ਪਏ ਨਾਲ ਦੇ,
ਹਾਂ, ਆ ਕੰਡੀਸ਼ਨ ਚੈੱਕ ਕਰਾ ਦਿਓ ਬਈ, ਹਨਾ, ਬਾਡੀ ਬੂਡੀ ਕਿ ਸਾਰਾ ਰੇਨ ਵਾਲਾ ਆ ਗਿਆ ਟਰੈਕਟਰ।
ਸੋ ਸਾਰਾ ਚੈੱਕ ਕਰਾ ਦੇ, ਇਧਰੋਂ ਚੈੱਕ ਕਰਾ ਦੇ, ਠੀਕ ਆ। ਤੇ ਆ ਲਿੰਕਾਂ ਕਰਨੀ ਚੈੱਕ ਕਰਾ ਦੀ ਇੱਕ ਵਾਰ।
ਨਿਕਲ ਬਾਜ ਫੁੱਲ ਵਧੀਆ ਬਾਈ, ਗਾਰੰਟੀ ਵਾਲਾ ਟਰੈਕਟਰ ਆ, ਨਿਕਲ ਦੇਖ ਲੈ ਯਾਰ ਤੂੰ, ਬਾਈ ਮਾਡਲ ਤੇ ਪਿਆ ਹੈਗਾ।
ਬਾਈ ਬੂਈ ਚ ਕਿਵੇਂ ਵੀਰੇ? ਆਹ ਦੇਖ, ਇੱਧਰ ਨਿੱਪਲ ਦਿਖਾ ਦੇ ਤੇ ਉਧਰੋਂ ਚੈੱਕ ਕਰਾ ਦੇ।
ਮਗਰਾੜਾਂ ਤੇ ਕੱਲੀ ਛਤਰੀ ਦੇ ਨਿਸ਼ਾਨ ਆ, ਹੋਰ ਕੋਈ ਟੱਕ ਟੁੱਕ ਨਹੀਂ ਦੇਖ ਹਨਾ।
ਠੀਕ ਹੈ, ਠੀਕ ਹੈ ਵੀਰੇ।
ਸਾਰਾ ਰੇਨ ਵਾਲਾ,
ਆ ਵਿੱਚੋਂ ਚੈੱਕ ਕਰਾ ਦੇ, ਕਿਤੇ ਕੋਈ ਸਾਫ ਟਰੈਕਟਰ ਕਹਿੰਦੇ ਆ।
ਕਿਤੇ ਕੋਈ ਕਲਮ ਵੀ ਨਹੀਂ ਲੱਗੀ ਯਾਰ ਰੰਗ।
ਠੀਕ ਆ, ਠੀਕ ਹੈ ਵੀਰੇ।
ਹਾਂ, ਇਹਦੀ ਸਾਢੇ ਛੇ ਲੱਖ ਰੁਪਈਆ ਡਿਮਾਂਡ ਕਰ।
ਕਿ ਕੀ ਡਿਮਾਂਡ ਕਰਦੇ ਇਹਦੀ? ਸਾਢੇ ਛੇ ਲੱਖ।
ਹਾਂਜੀ, ਕਰ ਦਾਂਗੇ ਮਾਨਤਾਨ, ਮੌਕੇ ਤੇ ਦੇ ਦਾਂਗੇ ਤੀਹ ਕੁ ਹਜ਼ਾਰ ਦਾ, ਛੇ ਤੀਹ ਦਾ।
ਮੌਕੇ ਤੇ ਜੀ ਤੀਹ ਕੁ ਹਜ਼ਾਰ, ਛੇ ਤੀਹ ਦਾ।
ਹਾਂਜੀ,
ਠੀਕ ਹੈ ਜੀ। ਤੇ ਕਰਦੇ ਆ ਤਰਵੰਜਾ ਦਸ ਜੌਂਡੀਅਰ,
ਇਹ ਬਈ ਤਰਵੰਜਾ ਦਾ ਜੌਂਡੀਅਰ ਦੋ ਹਜ਼ਾਰ ਇੱਕੀ ਮਾਡਲ ਆ ਬਈ, ਪਹਿਲੀ ਪਾਰਟੀ ਦੇ ਹੀ ਇਹ ਟਰੈਕਟਰ ਹੈਗਾ।
ਇੱਕੀ ਮਾਡਲ ਆ। ਠੀਕ ਹੈ ਜੀ। ਇਧਰੋਂ ਆਪਾਂ ਪੇਂਟ ਦੀ ਗੱਲ ਕਰੀਏ, ਸਾਰਾ
ਇਹ ਰੇਨ ਵਾਲਾ ਬਈ, ਟੌਪ ਮਾਡਲ ਹੈਗਾ, ਰਿਵਰਸ ਪੀਟੀਓ ਵਾਲਾ, ਗੇਅਰ ਪ੍ਰੋ ਆ, ਚਾਰ ਸਪੀਡਾਂ 'ਚ, ਟਾਇਰ ਨਾਲ ਦੇ ਆ ਬਈ ਪਚਾਨਵੇਂ ਆਹ ਪਚਾਸੀ ਤੋਂ ਨੱਬੇ ਪੈਸੇ ਆ।
ਰਿਵਰਸ ਪੀਟੀਓ ਵਾਲਾ, ਟਾਇਰਾਂ ਦੀ ਕੰਡੀਸ਼ਨ ਠੀਕ ਆ।
ਚੈੱਕ ਕਰਾ ਦੇ ਆ, ਫਿਲਟਰਾਂ ਫੁਲਟਰਾਂ ਤੇ ਏਜੰਸੀ ਵਾਲੇ ਆ, ਹਲੇ ਲੈਣਾ ਹੀ ਆ ਪਈਆਂ ਨੇ ਨਟਾਂ ਨੋਟਾਂ ਤੇ ਆ।
ਤੇ ਠੀਕ ਹੈ ਵੀਰੇ।
ਸ਼ੋ ਮਗਰਾੜ ਰਿਮ ਸਾਰਾ ਰੇਨ ਵਾਲਾ,
ਸੋ ਪਹਿਲਾਂ ਚੈੱਕ ਕਰਾ ਦੇ ਇੱਕ ਵਾਰ, ਮੂੰਹ ਹੀ ਚਮਕਦਾ ਇੰਨੀ।
ਮੂੰਹ ਦੀਂਦਾ ਬਈ ਸਾਰੇ ਟਰੈਕਟਰ 'ਚ ਆਪਾਂ ਜਿਹੜਾ ਕਹਿ ਹਾਂ ਜੀ,
ਠੀਕ ਆ, ਹਜੇ ਤੱਕ ਜਮੀ ਨਹੀਂ ਝਰੀਟ ਆ। ਤੇ ਡਿਮਾਂਡ ਦੀ ਗੱਲ ਕਰੀਏ,
ਇਹਦੀ ਡਿਮਾਂਡ ਹੈਗੀ ਆ ਜੀ ਸੱਤ ਲੱਖ ਨੱਬੇ ਹਜ਼ਾਰ ਰੁਪਈਆ।
ਸੱਤ ਲੱਖ ਨੱਬੇ ਹਜ਼ਾਰ, ਮੌਕੇ ਤੇ ਮਾਨਤਾ ਨਹੀਂ।
ਹਾਂਜੀ, ਮੌਕੇ ਤੇ ਕਰ ਦਾਂਗੇ ਬਈ ਸੱਤ ਲੱਖ ਪਚੱਤਰ ਅੱਸੀ ਹਜ਼ਾਰ ਦਾ ਦੇ ਦਾਂ, ਮਾੜਾ ਮੋਟਾ ਹੋਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਕਰੀਏ ਗੱਲ ਸਵਰਾਜ, ਇਹਦਾ ਮਤਲਬ ਟੌਪ ਮਾਡਲ ਵਾਂਗੂ ਲੱਗਦਾ ਹੋਣਾ ਬਾਈ। ਕਿੰਨੇ ਮਾਡਲ ਆਏ?
ਇਹ ਬਈ ਦੋ ਹਜ਼ਾਰ ਪੰਦਰਾਂ ਮਾਡਲ ਆ, ਪਰ ਦੇਖਣ ਨੂੰ ਲੱਗਦਾ ਨਹੀਂ, ਬਹੁਤ ਸੰਭਾਈ ਚ ਟਰੈਕਟਰ ਚੱਲਿਆ।
ਦੇਖਣ ਨੂੰ ਤਾਂ ਬਾਈ ਉੱਚਾ ਮਾਡਲ ਲੱਗਦਾ।
ਏਅਰ ਕਲੀਨਰ ਦੇਖ ਲੈ ਤੂੰ, ਜਮਾ ਤੇਈ ਮਾਡਲ ਵਰਗਾ ਪਿਆ ਹੈਗਾ, ਸਾਰਾ ਰੇਨ ਵਾਲਾ, ਸਾਰਾ ਟੋਟਲ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਬਈ।
ਹਾਂ ਹਾਂ ਬਾਈ, ਤਾਂ ਹੀ ਤਾਂ ਕਿਹਾ ਸਾਰਾ ਰੰਗ ਦੇ ਰਹੇ ਨਾਲ।
ਆ ਨਟ ਦਿਖਾ ਦੇ ਦੇਖ
ਲੱਖੇ ਇਧਰੋਂ ਨਟ ਨੂੰ ਚੈੱਕ ਕਰਾ ਦੇ, ਨਟ ਵੀ ਨਹੀਂ ਖੁੱਲਿਆ ਦੇਖਾ।
ਬਈ, ਕਲੱਚ ਵੀ ਨਹੀਂ ਖੁੱਲਿਆ। ਜਿਹੜੇ ਟਰੈਕਟਰ ਦਾ ਕਲੱਚ ਨਹੀਂ ਖੁੱਲਿਆ ਆਪਾਂ ਉਹ ਦੇਖ ਲਾ, ਫਾਈਬਰ ਵਾਲੀ ਛਤਰੀ ਆ ਨਾਲ ਹੀ ਸਣੇ ਡੈਕ ਡੁੱਕ ਆ।
ਠੀਕ ਆ। ਤੇ ਬਾਈ ਇਹ ਸਾਰਾ ਨਾਲ ਹੀ ਦੇਣਾ ਨਾ ਸਿਸਟਮ ਮਿਊਜ਼ਿਕ। ਠੀਕ ਆ,
ਟਾਇਰ ਦੇਖ ਲੈ ਬਈ, ਹੈਗੇ ਆ ਪਚਾਨਵੇਂ ਪੈਸੇ।
ਠੀਕ ਆ ਜੀ।
ਠੀਕ ਆ, ਗਾਰੰਟੀ ਵਾਲਾ ਟਰੈਕਟਰ ਆ, ਇਹ ਤੇ ਕਿਤੇ ਰੰਗ ਦੀ ਕਲਮ ਨਹੀਂ ਹੈਗੀ।
ਜੇ ਆਪਾਂ ਕਰੀਏ ਹੁਣ ਨੰਬਰ ਦੀ ਗੱਲ, ਪੰਜਾਬ ਨੰਬਰ ਆ।
ਨੰਬਰ ਪੰਜਾਬ ਆ ਬਈ। ਹਾਂ ਜੀ, ਗੁਰਦਾਸਪੁਰ ਦਾ ਨੰਬਰ ਆ।
ਠੀਕ ਆ, ਗੁਰਦਾਸਪੁਰ ਦਾ ਨੰਬਰ ਆ।
ਡੈਕ ਡੁੱਕ ਵਧੀਆ ਚੱਲਦਾ ਪੂਰਾ, ਬੱਬੂ ਕਲਸੀ ਦੀ ਛਤਰੀ ਲੱਗੀ ਹੋਈ ਆ।
ਮਿਊਜ਼ਿਕ ਸਿਸਟਮ ਵਧੀਆ ਤੇ ਛਤਰੀ ਵੀ ਪੂਰੀ ਬ੍ਰੈਂਡਰ ਲੱਗੀ ਵੀ ਹੈ ਹਨਾ ਬਾਈ।
ਹਾਂ, ਪੂਰੇ ਟੌਪ ਦੇ ਬੰਦੇ ਤੋਂ ਲੱਗੀ ਵੀ ਆ ਬਈ, ਬੱਬਲੂ ਕਲਸੀ ਤੋਂ।
ਠੀਕ ਆ ਜੀ। ਤੇ ਡਿਮਾਂਡ ਦੀ ਹੁਣ ਗੱਲ ਕਰ ਲਈਏ,
ਇਹਦੀ ਡਿਮਾਂਡ ਹੈਗੀ ਆ ਬਈ ਪੰਜ ਲੱਖ ਤੀਹ ਹਜ਼ਾਰ ਰੁਪਈਆ।
ਪੰਜ ਲੱਖ ਤੀਹ ਹਜ਼ਾਰ ਮੌਕੇ ਤੇ ਜੀ।
ਹਾਂਜੀ, ਮੌਕੇ ਤੇ ਦੇ ਦਾਂਗੇ ਬਈ, ਰੱਬ ਤੁਹਾਡਾ ਭਲਾ ਕਰੇ, ਪੰਜ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਹੈ ਜੀ।
ਹਾਂਜੀ,
ਤੇ ਕਰੀਏ ਗੱਲ ਚੁਰੰਜਾ ਪੰਜ ਦੀ।
ਪੰਜ ਦੀ। ਇਹ ਫੋਰ ਵੀਲ ਚੁਰੰਜਾ ਪੰਜ ਆ ਬਈ, ਪਹਿਲੀ ਪਾਰਟੀ ਦਾ ਟਰੈਕਟਰ ਆ ਇਹ ਵੀ।
ਲੱਖੀ ਪਹਿਲੀ ਪਾਰਟੀ ਦਾ
ਕੰਡੀਸ਼ਨ ਚੈੱਕ ਕਰਾ ਦੇ, ਪੈਰ ਪੂਰ ਦਾ ਨਾ ਹਿੱਸਾ ਦੇਖ ਯਾਰ, ਐ ਨਾ ਹਿੱਸਾ ਐ ਪਿਆ ਜਿਵੇਂ ਮੇਰਾ ਵਾਲਾ ਪੱਚੀ ਮਾਡਲ ਹੁੰਦਾ।
ਹਿੱਸਾ ਚੈੱਕ ਕਰਾ ਲੱਖੀ। ਹਾਂ, ਤੇ ਜੇ ਇਹ ਟਾਇਰ ਨਾਲ ਦੀ ਵੀਰੇ?
ਠੀਕ ਆ, ਟਾਇਰ ਨਾਲ ਦੇ ਆ ਬਾਈ, ਮੂਰਲੇ ਟਾਇਰ ਦੁਬਾਰੇ ਪਾਏ ਵੇ ਆ, ਕੱਟ ਲੱਗ ਗਿਆ ਸੀਗਾ, ਅਸੀਂ ਪਵਾਏ ਆ।
ਠੀਕ ਆ। ਅੱਛਾ, ਠੀਕ ਆ।
ਹਾਂਜੀ,
ਭਾਈ ਕਹਿੰਦੇ ਟਾਇਰ ਮੂਹਰਲੇ ਨਾਲ ਪਵਾਇਆ ਸੀ।
ਪਵਾਏ ਬਈ, ਇਹ ਚ ਕੱਟ ਸੀਗਾ ਐਡਾ ਯਾਰ ਪਾਰ, ਫਿਰ ਜ਼ਿਮੀਦਾਰ ਨੇ ਲੈ ਕੇ ਜਾਣਾ ਅਗਲਾ ਹਨਾ ਨਗੋਚ ਕਾ।
ਠੀਕ ਆ, ਠੀਕ ਆ ਜੀ। ਸੋ ਸਾਹ ਚੈੱਕ ਕਰਾ ਲੱਕੀ ਇਧਰੋਂ।
ਸੋ ਦੇਖ ਬਈ, ਸਾਰੀ ਮੂੰਹ ਦੀ
ਠੀਕ ਆ, ਹਜੇ ਤੱਕ ਜਮੀ ਨਹੀਂ ਝਰੀਟ ਆਈ।
ਤੇ ਇਧਰੋਂ ਟਾਇਰਾਂ ਨੇ ਚੈੱਕ ਕਰਾ ਦੇ।
ਹਾਂ, ਮਗਰਾਟ ਮਗਰੂੜ ਸਾਰਾ ਰਹਿਣਾ।
ਆ ਨਾਲ ਛਤਰੀ ਚ ਕਰਾਰੇ ਨੇ ਬੱਤੀ ਲੱਗੀ ਵੀ ਆ।
ਇਹ ਏਜੰਸੀ ਵਾਲੀ ਛਤਰੀ ਆ ਬਈ।
ਠੀਕ ਆ, ਨਾਲ ਬੱਤੀ ਲੱਗੀ ਵੀ ਆ, ਏਜੰਸੀ ਵਾਲੀ ਛਤਰੀ ਆ। ਲੱਕੀ, ਇਧਰੋਂ ਪਹਿਲਾਂ ਵੇਟ ਚੈੱਕ ਕਰਾ ਦੇ, ਕਿੰਨੇ ਦਾ ਹੋਊਗਾ ਬਾਈ?
ਇਹ ਰੇਨ ਨਾਲ ਵੇਟ ਆ ਬਈ ਸਾਰਾ ਟੋਟਲ, ਬੰਪਰ ਤੇ ਵੇਟ ਦਾ ਲਾ ਕੇ ਕੁਆਂਟਲ ਭਾਰ ਹੋਊਗਾ।
ਠੀਕ ਆ, ਠੀਕ ਆ, ਠੀਕ ਆ।
ਇਹ ਚ ਵੀ ਵੇਟ ਹੀ ਹੁੰਦਾ ਨਾ, ਇਹ ਵੀ ਵਜਨ ਹੀ ਆ ਬਈ।
ਜੇ ਹੁਣ ਆਪਾਂ ਡਿਮਾਂਡ ਦੀ ਗੱਲ ਕਰ ਦਈਏ
ਇਹਦੀ ਗਿਆਰਾਂ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਆ ਬਈ, ਮੌਕੇ ਤੇ ਦੇ ਦਾਂਗੇ ਗਿਆਰਾਂ ਲੱਖ ਵੀਹ ਹਜ਼ਾਰ ਦਾ, ਵੀਹ ਪੱਚੀ।
ਮੌਕੇ ਤੇ? ਠੀਕ ਆ, ਹੁਣ ਕਰਦੇ ਫੇਰ ਛਪੰਜਾ ਤੀਹ ਦੀ।
ਇਹ ਚਾਰ ਸਿਲੰਡਰ ਫੇਰ ਆ ਗਏ। ਇਹ ਦੋ ਹਜ਼ਾਰ ਬਾਈ ਮਾਡਲ ਆ, ਪਹਿਲੀ ਪਾਰਟੀ ਦੇ ਟਰੈਕਟਰ ਇਹ ਆ, ਕੈਸ਼ ਦਾ ਟਰੈਕਟਰ ਆ, ਪੰਜਾਬ ਨੰਬਰ ਆਗਾ।
ਠੀਕ ਹੈ ਵੀਰੇ, ਠੀਕ ਆ। ਤੇ ਵੇਟ ਬੂਟ ਚੰਗੇ ਲੱਗੇ ਵੇ ਆ।
ਟਰੈਕਟਰ ਦੀ ਕੰਡੀ ਹਾਂ, ਛੇ ਪਲੇਟਾਂ ਦੇ ਮੂਹਰੇ ਆ, ਛੇ ਪਿੱਛੇ ਆ। ਚੈੱਕ ਕਰਾ ਦੇ ਬਈ, ਸੈਲਫ ਸੁਲਫਾ ਕਵਰ ਸਾਰਾ ਟਰੈਕਟਰ ਨਵਾਂ।
ਉਧਰੋਂ ਪੈਰਦਾਨੇ ਵੀ ਚੈੱਕ ਕਰਾਇਆ ਇੱਕ ਲੱਖ।
ਪੈਰਦਾਨ ਦੇਖ ਲੈ, ਠੀਕ ਆ। ਆ ਮਗਰਾਟ ਮਗਰੂੜ ਦੇਖ ਤੂੰ, ਜਮਾ ਬਾਈ ਮਾਡਲ ਆ ਬਈ, ਜਮਾ ਨਵਾਂ ਟਰੈਕਟਰ ਆ ਜਿਹਨੂੰ ਕੋਰਾ ਸਾਰਾ।
ਮਗਰਾੜ ਰਿਮ ਰੁਮ ਚੈੱਕ ਕਰਾ ਦੇ ਇੱਕ ਵਾਰ। ਹੁੱਡ ਬਾਈ ਨਾਲ ਦਾ ਹੀ ਆ ਬਾਈ ਇਹ ਹੁੱਡ ਛਤਰੀ?
ਇਹ ਤਾਂ ਏਜੰਸੀ ਚੋਂ ਹੀ ਆਉਂਦਾ ਬਈ ਇਹਦੇ।
ਠੀਕ ਆ ਵੀਰੇ,
ਬਾਕੀ ਕੁਛ ਇਹ ਹੁਣ ਡਿਮਾਂਡ ਵੱਧ ਗਈ ਇਹਦੀ, ਚਾਰ ਸਿਲੰਡਰ ਦੀ ਊਂ ਬੰਦ ਹੋ ਗਿਆ, ਜਿਹੜਾ ਹੁਣ ਆਉਂਦਾਗਾ ਉਹ ਤਿੰਨ ਸਿਲੰਡਰ ਆਉਂਦਾ।
ਠੀਕ ਆ, ਠੀਕ ਆ।
ਹਾਂਜੀ, ਤੇ ਇਹ ਟਰੈਕਟਰ ਬਈ ਬਾਈ ਮਾਡਲ ਆ।
ਬਾਈ ਮਾਡਲ,
ਹਾਂ, ਪਹਿਲੀ ਪਾਰਟੀ ਦੇ ਹੀ ਇਹ ਹੈ, ਨਾਲ ਦੇ ਟਾਇਰ ਆ, ਮੂਹਰਲੇ ਹੈਗੇ ਆ ਪਚਾਸੀ ਕੁ ਪੈਸੇ, ਪਿਛਲੇ ਹੈਗੇ ਆਗੇ ਮੰਨ ਲਓ ਪਚਾਨਵੇਂ ਪੈਸੇ।
ਪਹਿਲੀ ਪਾਰਟੀ ਦੇ ਨਾਮ ਆ, ਨਾਲ ਦੇ ਟਾਇਰ ਆ ਸਰ। ਠੀਕ ਆ, ਠੀਕ ਹੈ ਵੀਰੇ।
ਹਾਂਜੀ, ਇਹਦੀ ਬਈ ਆਪਾਂ ਬਾਈ ਲੱਖ ਰੁਪਈਆ ਪੂਰਾ,
ਕੀ ਡਿਮਾਂਡ ਕਰਦੇ ਆਪਾਂ ਇਹਦੀ? ਬਾਈ ਲੱਖ। ਠੀਕ ਆ, ਮੌਕੇ ਤੇ?
ਮੌਕੇ ਤੇ ਦੇ ਦਾਂਗੇ ਇੱਕੀ ਅੱਸੀ ਉੱਸੀ ਦਾ, ਸੱਤਰ ਦਾ, ਇੱਕੀ ਸੱਠ ਦਾ ਵੀ ਦੇ ਦਾਂਗੇ।
ਠੀਕ ਆ, ਮਤਲਬ ਹੋ ਜਾਊਗਾ ਮਾਨ ਤਾਨ। ਠੀਕ ਹੈ ਜੀ,
ਮਾਨਤਾਨ ਫੁੱਲ ਕਰਾਂਗੇ ਯਾਰ ਜਿਹੜਾ ਵੀਡੀਓ ਦੇਖ ਕੇ ਆਊ।
ਠੀਕ ਹੈ ਵੀਰੇ।
ਹਾਂ,
ਕਰੀ ਗੱਲ ਚੁਰੰਜਾ ਜ਼ੀਰੋ ਪੰਜ ਦੀ।
ਇਹ ਬਈ ਟੂ ਵੀਲ ਆ ਚੁਰੰਜਾ ਜ਼ੀਰੋ ਪੰਜ, ਜਿਹੜੇ ਛਪੰਜਾ ਤੀਹ ਨੇ ਉਹ ਵੀ ਪੀ ਬੀ ਪੱਚੀ ਜਗਰਾਉਂ ਨੰਬਰ ਨੇ, ਇਹ ਵੀ ਉਹਨੇ ਜਗਰਾਉਂ ਦਾ ਬਈ ਆਪਣੇ ਸਾਰੇ ਪੰਜਾਬ ਚੋਂ ਵੱਧ ਨਵਾਂ ਟਰੈਕਟਰ ਜਗਰਾਉਂ ਦਾ ਹੁੰਦਾ।
ਇਹਦੇ ਵੀ ਵੇਟ ਵੂਟ ਲੱਗ। ਠੀਕ ਹੈ ਵੀਰੇ, ਠੀਕ ਆ।
ਹਾਂਜੀ, ਇਹ ਪਹਿਲੀ ਪਾਰਟੀ ਦੇ ਟਰੈਕਟਰ ਇਹ ਆ ਬਈ, ਏਜੰਸੀ ਰਿਕਾਰਡ ਆ ਸਾਰਾ, ਜਗਰਾਉਂ ਦੇ ਨੰਬਰ ਆ, ਨਾਲ ਦੇ ਟਾਇਰ ਆ।
ਤੇ ਠੀਕ ਆ,
ਇਹ ਮੰਨ ਲਓ ਵੀ ਤੁਸੀਂ ਨੱਬੇ ਕੁ ਪੈਸੇ ਹੋਣਗੇ, ਪਚਾਸੀ ਨੱਬੇ।
ਅੱਛਾ, ਠੀਕ ਹੈ ਵੀਰੇ।
ਹਾਂ, ਪਿਛਲੇ ਵੱਧ ਪਏ ਹੋਣਗੇ ਥੋੜੇ ਜਿਹੇ।
ਟਾਇਰ ਪਿਛਲੇ ਵੀ ਚੈੱਕ ਕਰਾਏ, ਰਿਮ ਰੁਮ ਚੈੱਕ ਕਰਾ ਦੇ, ਮਗਰਾੜ ਚੈੱਕ ਕਰਾ ਦੇ।
ਹਾਂ, ਮੈਂ ਰਾਡ ਮਗਰੂਟ ਬਈ, ਪੈਰਦਾਨ ਦੇਖ ਲੈ, ਜਮਾ ਚਮਕਦੇ ਪਏ ਆ।
ਠੀਕ ਆ, ਪੈਰਦਾਨੇ ਚੈੱਕ ਕਰਾ ਦੇ।
ਇਹ ਆਹ ਦੇਖ ਬਈ, ਇਹਦਾ ਪੰਪ ਪੰਪ ਦਿਖਾ, ਪੰਪ ਤੇ ਕਿਤੇ ਵੀ ਟੱਕ ਨਹੀਂ ਆ, ਸਾਰਾ ਰੇਨ ਵਾਲਾ।
ਹਾਂ, ਠੀਕ ਹੈ ਵੀਰੇ,
ਕੋਈ ਦਸ ਨੰਬਰ ਦਾ ਨਟ ਖੁੱਲਿਆ ਹੋਵੇ ਆਪਾਂ ਦੇਣਦਾਰ ਆ।
ਓ ਠੀਕ ਹੈ।
ਤੇ ਜਿੰਨਾ ਚੱਲੇ ਇਹ ਵੀ ਏਜੰਸੀ ਰਿਕਾਰਡ।
ਏਜੰਸੀ ਰਿਕਾਰਡ ਆ ਚੱਲਿਆ ਵਾ।
ਹਾਂ, ਟੌਪ ਮਾਡਲ।
ਵੇਟ ਬੂਟ ਇਹਦੀ ਵੀ ਚੰਗਾ ਲੱਗਿਆ ਪਿਆ।
ਹਾਂ, ਇਹਦੇ ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ, ਸਾਰਾ ਗੇਅਰ ਪ੍ਰੋ, ਚਾਰ ਸਪੀਡਾਂ।
ਠੀਕ ਆ, ਠੀਕ ਆ, ਓਕੇ ਆ ਕੰਮ, ਕੰਡੀਸ਼ਨ ਓਕੇ ਮਤਲਬ ਹਨਾ।
ਕੰਡੀਸ਼ਨ ਓਕੇ ਆ ਬਈ, ਸੌ ਚੋਂ ਅਠਾਨਵੇਂ ਪਰਸੈਂਟ ਟਰੈਕਟਰ ਦੀ ਕੰਡੀਸ਼ਨ ਪਈ ਆ।
ਠੀਕ ਆ। ਤੇ ਕੀ ਡਿਮਾਂਡ ਕਰਦੇ ਆਪਾਂ?
ਹਾਂਜੀ, ਇਹਦੀ ਡਿਮਾਂਡ ਕਰਦੇ ਆ ਵੀ ਆਪਾਂ ਅੱਠ ਲੱਖ ਪੰਤਾਲੀ ਹਜ਼ਾਰ ਰੁਪਏ।
ਅੱਠ ਲੱਖ ਪੰਤਾਲੀ ਹਜ਼ਾਰ ਮੌਕੇ ਤੇ।
ਹਾਂ, ਮੌਕੇ ਤੇ ਅੱਠ ਲੱਖ ਪੰਦਰਾਂ ਹਜ਼ਾਰ ਦਾ ਦੇ,
ਠੀਕ ਆ, ਮਤਲਬ ਮਾਨਤਾਨ ਫੁੱਲ ਵਧੀਆ ਹੋ ਜੂ।
ਫੁੱਲ ਵਧੀਆ ਹੋਊਗਾ।
ਤੇ ਕਰੀਏ ਸੋਨਾਲੀਕਾ ਹੁਣ ਸਿਕੰਦਰ ਹਨਾ ਬਾਈ ਸੱਠ।
ਹਾਂ ਬਈ, ਇਹ ਸੋਨਾਲੀਕਾ ਸਿਕੰਦਰ ਐਚ ਡੀ ਐਮ ਬਈ, ਸੱਠ ਆ ਗਿਆ ਇਹ, ਡੀ I ਸੱਠ।
ਡੀ I ਸੱਠ।
ਇਹ ਵੀ ਪਹਿਲੀ ਪਾਰਟੀ ਦਾ ਟਰੈਕਟਰ ਆ ਬਈ।
ਟਾਇਰ
ਟਾਇਰ ਇਹਦੇ ਨਾਲ ਦੇ ਆਗੇ, ਚੈੱਕ ਕਰ ਲਾ, ਪਚਾਸੀ ਪੈਸੇ ਚੌਕੜਾ ਪਿਆ।
ਲੱਕੀ ਪਿੱਛੋਂ ਚੈੱਕ ਕਰਾ ਦੇ ਇੱਕ ਵਾਰ। ਵੇਟ ਬੂਟ ਇਹਦੇ ਵੀ ਲੱਗੇ ਪਏ ਆ ਹਨਾ ਬਾਈ?
ਬੰਪਰ ਬੰਪਰ ਦੇ ਵੇਟ ਵੀ ਹਾਂ ਬਈ, ਵੇਟ ਇਹਦੇ ਏਜੰਸੀ ਚੋਂ ਹੀ ਆਉਂਦਾ।
ਏਜੰਸੀ ਚ ਹੀ ਆਉਂਦੇ ਆ।
ਇੱਕ ਆਹ ਪੈਰ ਪੂਰ ਦਾਣ ਦਿਖਾ ਦੇ ਸਾਰਾ।
ਪੈਰਦਾਨੇ ਚੈੱਕ ਕਰਾ ਦੇ, ਸਾਰਾ ਰੰਗ ਦਾ ਮਤਲਬ ਓਰੀਜਨਲ ਹੀ ਆ।
ਉੱਨੀ ਮਾਡਲ ਆ ਬਈ, ਤੂੰ ਦੇਖ ਲੈ, ਕੰਡੀਸ਼ਨ ਨਹੀਂ ਹੈਗੀ ਉੱਨੀ ਮਾਡਲ ਆ, ਉਦੋਂ ਵੱਧ ਨਵਾਂ ਪਿਆ।
ਹਾਂ ਹਾਂ ਬਾਈ, ਉਹ ਟੌਪ ਮਾਡਲ ਵਾਂਗੂ ਹੀ ਲੱਗਦਾ, ਠੀਕ ਆ।
ਟਾਇਰ ਦੇਖ ਲੈ ਤੂੰ ਕਿੰਨੇ ਪਏ ਆ ਹਲੇ ਟਾਇਰ ਹਲੇ।
ਹਾਂ, ਸੋ ਸਾਦਾ ਪੂਰਾ ਚੰਗਾ ਪਿਆ, ਇਹ ਤੱਕ ਝਰੀਟ ਹੈ ਨਹੀਂ, ਮੂੰਹ ਵੀ ਚਮਕਦਾ, ਇੰਨੀ ਵਧੀਆ ਸੋ ਬਾਈ।
ਇਹਦਾ ਬਈ ਚੰਗਾ ਪਿਆ। ਹਾਂ ਜੀ, ਮੂੰਹ ਜਮਾ ਸਾਫ ਦੀਂਦਾ ਬਈ।
ਹਜੇ ਕਵਰ ਚੜੇ ਹੋਏ ਸੀਟਾਂ ਤੇ ਵੀ, ਛਤਰੀ ਚੰਗੀ ਲੱਗੀ ਵੀ ਵਧੀਆ।
ਹਾਂ, ਜਮਾ ਨਵੀਂ ਛਤਰੀ ਆ, ਸਾਂਭਿਆ ਪਿਆ ਬਈ ਸਾਰਾ ਟਰੈਕਟਰ ਇੱਕੋ ਜਿਹਾ ਪਿਆ।
ਠੀਕ ਆ।
ਹਾਂ, ਇਹਦੀ ਪੰਜਾਬ ਟਰੈਕਟਰ ਸਾਰੇ ਪੰਜਾਬ ਨੰਬਰ ਹੋਣਗੇ।
ਇਹ ਵੀ ਪੰਜਾਬ ਨੰਬਰ ਆ ਵੀਰੇ? ਠੀਕ ਆ।
ਇਹ ਬਈ ਦੋ ਹਜ਼ਾਰ ਉੱਨੀ ਮਾਡਲ ਹੈ, ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਸੱਠ ਹਜ਼ਾਰ ਰੁਪਏ।
ਠੀਕ ਆ, ਮੌਕੇ ਤੇ
ਮੌਕੇ ਤੇ ਪੰਜ ਲੱਖ ਪੈਂਤੀ ਚਾਲੀ ਹਜ਼ਾਰ ਦਾ ਦੇ ਦੇ।
ਲਓ ਬਈ, ਇਹ ਚੋਂ ਵੀ ਹੋ ਜੂ ਫੁੱਲ ਮਾਨ ਤਾਨ।
ਹਾਂ ਹਾਂ, ਮਾੜਾ ਮੋਟਾ ਹੋਰ ਕਰਦਾ।
ਬਵੰਜਾ ਦਸ ਦੀ ਕਰੀਏ ਜਾਉਂਦੀ ਯਾਰ।
ਇਹ ਬਈ ਬਾਈ ਦੇ ਬਾਰ੍ਹਵੇਂ ਮਹੀਨੇ ਦਾ ਨਿਕਲਿਆ ਵਿਆ, ਛੱਬੀ ਤਰੀਕ ਦਾ।
ਠੀਕ ਆ। ਠੀਕ ਆ।
ਪਹਿਲੀ ਪਾਰਟੀ ਦਾ ਟਰੈਕਟਰ ਆ, ਸਾਢੇ ਕੁ ਪੰਜ ਸੌ ਛੇ ਸੌ ਘੰਟਾ ਟਰੈਕਟਰ ਚੱਲਿਆ।
ਠੀਕ ਆ ਜੀ। ਤੇ ਲਿਫਾਫੇ ਲਫੂਫੇ ਤਾਂ ਚੜੇ ਪਏ ਆ ਹਨਾ ਬਾਈ?
ਠੀਕ ਆ, ਜਮਾ ਨਵਾਂ ਨਵਾਂ ਟਰੈਕਟਰ ਆ। ਹਾਂ, ਇਹ ਏਜੰਸੀ ਵਾਲੀ ਆ ਸਾਰੇ ਬਈ ਆਪਣੇ।
ਸਾਰੇ ਨਾਲ ਦੇ ਆ ਬਾਈ।
ਹਾਂ, reverse P T O, full top model ਆ, ਡਬਲ ਡਿਸਟ੍ਰੀਬਿਊਟਰ।
ਕਿੰਨਾ ਚੱਲਿਆ ਪਿਆ ਬਾਈ?
ਇਹ ਸਾਢੇ ਕੁ ਪੰਜ ਸੌ ਘੰਟੇ ਦੇ ਕਰੀਬ ਚੱਲਿਆ।
ਸਾਢੇ ਪੰਜ ਸੌ ਘੰਟੇ ਬਾਈ ਕਹਿੰਦੇ ਕਰੀਬ ਚੱਲਿਆ।
ਟੱਲੀ ਵਾਂਗੂ ਖੜਕਦਾ ਹੈ ਟਰੈਕਟਰ, ਜਮਾ ਨਵਾਂ ਟਰੈਕਟਰ ਆ।
ਟਾਇਰ ਦੇ ਹਜੇ ਕੰਡੇ ਜੇ ਖੜੇ ਆ ਲੱਕੀ, ਆਹ ਦੇਖ ਚੈੱਕ ਕਰਾ ਦੇ।
ਟਾਇਰ ਨਾਲ ਦੇ ਆ, ਕੰਡੇ ਖੜੇ ਆ, ਦੇਖ ਤੂੰ
ਰਿਮ ਰੂਮ ਚੈੱਕ ਕਰਾਇਆ।
ਕੰਡੇ ਨਿਕਲੀ ਚੈੱਕ ਕਰਾ ਦੇ ਯਾਰ ਭੈਣ ਨਾ।
ਹਾਂ,
ਸੈਲਫ ਸੁਲਫ ਦੇਖ, ਜਮਾ ਨਵੇਂ ਪਏ।
ਇਧਰੋਂ ਹੀ ਚੈੱਕ ਕਰਾ ਦੇ ਲੱਕੀ।
ਸੈਲਫ ਨੂੰ ਦੇਖ, ਜਿਉਂ ਵੀ ਨਹੀਂ ਲੱਗਿਆ।
ਸ਼ੋ ਸ਼ਾਹ ਦਾ ਵੀ ਚੰਗਾ ਨਾ ਬਾਈ।
ਚੰਗਾ ਬਈ, ਜਮਾ ਨਵਾਂ ਟਰੈਕਟਰ ਹੈ ਤਾਂ ਯਾਰ। ਇਹ ਕਹਦੇ ਵੀ ਹਾਰ ਪਾ ਕੇ ਲੈ ਜਾਣ, ਜੇ ਲੋਕ ਘਰੇ ਜਾ ਕੇ ਨਾ ਦੱਸਣ ਵੀ ਇਹ ਤੇਈ ਮਾਡਲ ਆ ਹਨਾ, ਤਾਂ ਗਾ ਜੇ ਕਹਤਾ ਪੱਚੀ ਆ ਤਾਂ ਪੱਚੀ ਲੱਗੂ।
ਵੇਟ ਵੀ ਠੀਕ ਆ। ਠੀਕ ਆ, ਵੇਟ ਨਾਲ ਦੀ ਆ ਨਾ ਬਾਈ?
ਇਹ ਤਾਂ ਬਈ ਕੰਪਨੀ ਚੋਂ ਕੁਆਂਟਲ ਦਾ ਬੰਪਰ ਆਉਂਦਾ, ਉਹੀ ਆ, ਹੋਣ ਦੇ ਦਿੰਦਾ।
ਠੀਕ ਆ, ਖੜਾ ਖੁੜਾ ਮਤਲਬ ਹੋਣ ਨਹੀਂ ਦਿੰਦਾ। ਕੀ ਇਹਦੀ ਡਿਮਾਂਡ ਹੁਣ?
ਇਹਦੀ ਡਿਮਾਂਡ ਹੈਗੀ ਆ ਬਈ ਸੱਤ ਲੱਖ ਪਚਾਨਵੇਂ ਹਜ਼ਾਰ,
ਸੱਤ ਲੱਖ ਪਚਾਨਵੇਂ ਮੌਕੇ ਤੇ।
ਮੌਕੇ ਤੇ ਸੱਤ ਲੱਖ ਅੱਸੀ ਹਜ਼ਾਰ ਦਾ ਦੇ।
ਲਓ ਬਾਈ, ਇਹ ਚੋਂ ਵੀ ਹੋ ਜੂ ਮਾਣ ਤਾਣ। ਕਰੀਏ ਮਹਿੰਦਰਾ ਦੀ ਗੱਲ ਬਾਈ।
ਹਾਂ ਜੀ,
ਇਹ ਹੈਗਾ ਚਾਰ ਸੌ ਪਝੱਤਰ ਆ ਨਾ ਡੀ I,
ਹਾਂ ਜੀ, ਇਹ ਦੋ ਹਜ਼ਾਰ ਸੱਤ ਮਾਡਲ ਆ ਬਈ।
ਦੋ ਹਜ਼ਾਰ ਸੱਤ ਮਾਡਲ ਆ ਜੀ, ਲੱਗਦਾ ਨਹੀਂ ਬਾਈ।
ਹਾਂ, ਨਵਾਂ ਟਰੈਕਟਰ, ਚੰਗੇ ਟਰੈਕਟਰ ਹੀ ਹੁੰਦੇ ਆ ਬਈ ਸਾਰੇ ਟੋਟਲ।
ਹਾਂ ਠੀਕ ਆ।
ਮਾਮਾ ਟਾਇਰ ਟੂਰ ਮਾਲਾ ਪਏ ਆ ਗਏ ਅੱਸੀ ਪਚਾਸੀ ਕੁ ਪੈਸੇ।
ਟਾਇਰਾਂ ਚੈੱਕ ਕਰਾ ਦੇ। ਰੰਗ ਤਾਂ ਕਿਵੇਂ ਸਾਰਾ ਓਰੀਜਨਲ ਆ ਬਾਈ ਜੀ?
ਰੇਨਲ ਆ ਬਈ,
ਸਾਰਾ ਰੰਗ ਸੋ ਸਾਰਾ ਚੈੱਕ ਕਰਾਇਆ ਤੱਕ ਝਰੀਟ ਹੈ ਨਹੀਂ ਬਾਈ, ਠੀਕ ਆ।
ਸੋ ਸੋ ਰੇਨਲ ਆ ਸਾਰੇ।
ਚਲਾਈ ਚਲੂਈ ਚ ਕਿਵੇਂ ਆ?
ਚਲਾਈ ਦਾ ਪੂਰਾ ਵਧੀਆ ਬਈ।
ਠੀਕ ਆ।
ਇਹਦੀ ਡਿਮਾਂਡ ਹੈਗੀ ਆ ਬਈ ਦੋ ਲੱਖ ਤੇ ਚਾਲੀ ਹਜ਼ਾਰ,
ਦੋ ਲੱਖ ਚਾਲੀ ਹਜ਼ਾਰ ਮੌਕੇ ਤੇ।
ਮੌਕੇ ਤੇ ਦੇ ਦਾਂਗੇ ਦੋ ਲੱਖ ਵੀਹ ਪੱਚੀ ਪੱਚੀ ਕੁ ਹਜ਼ਾਰ।
ਲਓ ਬਾਈ, ਇਹ ਚੋਂ ਵੀ ਹੋ ਜੂ ਮਾਣ ਤਾਂ ਹਨਾ ਬਾਈ?
ਹਾਂ, ਜਮਾ ਨਵਾਂ ਟਰੈਕਟਰ ਆ ਬਈ।
ਠੀਕ ਆ। ਕਰੀਏ ਗੱਲ ਇਹਦੀ ਬਾਈ।
ਹਾਂ ਬਈ,
ਸਿਕੰਦਰ ਆਣਾ, ਇਹ ਵੀ ਆ ਗਿਆ ਸੱਤ ਸੌ ਪੰਜਾਹ ਚ ਸੋਨਾਲੀਕਾ।
ਹਾਂ ਬਈ, ਇਹ ਤੇਈ ਮਾਡਲ ਆ, ਇਹ ਥ੍ਰੀ ਸਪੀਡ ਆ, ਬਿਨ ਚੇਂਜਰ ਵਾਲਾ, ਜਿਹੜਾ ਮਤਲਬ ਵੀ ਹੁਣ ਆਉਂਦਾ, ਪਹਿਲਾਂ ਇੱਕ ਚੇਂਜਰ ਵਾਲਾ ਆਉਂਦਾ ਸੀ, ਉਹ ਇਹ ਬਿਨਾ ਚੇਂਜਰ ਤੋਂ ਥ੍ਰੀ ਸਪੀਡ ਆ, ਨਾਲ ਦੀ ਆ ਬਈ, ਏਜੰਸੀ ਵਾਲਿਆ।
ਇਹ ਤੇਈ ਮਾਡਲ ਆ ਨਾ। ਠੀਕ ਆ। ਇਹ ਚੇਂਜਰ ਤੋਂ ਬਿਨਾਂ ਨਾ ਬਾਈ। ਆ ਜਿਹੜੇ ਲਿਫਾਫੇ ਨਾਲ ਹੀ ਆਏ ਬਾਈ, ਏਜੰਸੀ ਵਾਲੇ ਆ ਨਾ। ਠੀਕ ਆ।
ਛੇ ਸੱਤ ਛੇ ਸੌ ਘੰਟਾ ਚੱਲਿਆ ਉਹ, ਜਮਾ ਨਵਾਂ ਟਰੈਕਟਰ ਆ।
ਛੇ ਸੌ ਘੰਟਾ ਚੱਲਿਆ ਹੋਇਆ ਬਾਈ ਕਹਿੰਦੇ ਏਜੰਸੀ ਦੇ ਰਿਕਾਰਡ 'ਚ।
ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦੇ।
ਡੀਲੈਕਸ ਟਾਇਰਾਂ ਦੀ ਕੰਡੀਸ਼ਨ ਪਈ ਆ ਬਈ ਪਚਾਨਵੇਂ ਪਲੱਸ ਆ।
ਇਹ ਤਾਂ ਵੀਡੀਓ 'ਚ ਹੀ ਦੱਸਦੇ ਆ ਬਈ, ਆ ਕੰਡੇ 'ਚ ਖੜੇ ਆ ਹਜੇ, ਠੀਕ ਆ।
ਹੋਰ ਟਾਇਰ ਵੀ ਦੇਖ ਲੈ ਬਈ, ਦੱਸਦੇ ਆ ਵੀ ਟਾਇਰ ਹੈਗੇ ਆ ਪਚਾਨਵੇਂ ਤੋਂ ਪਲੱਸ ਪੈਸੇ ਟਾਇਰ ਪਏ ਆ।
ਹਾਂ ਹਾਂ, ਰਿਮ ਰੂਮ ਚੈੱਕ ਕਰਾ, ਮਗਰਾੜ ਚੈੱਕ ਕਰਾ।
ਹਾਂ,
ਕੀ ਹੈ ਡਿਮਾਂਡ ਬਾਈ ਇਹ?
ਇਹਦੀ ਛੇ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ।
ਠੀਕ ਆ, ਛੇ ਲੱਖ।
ਹਾਂ, ਹਾਰ ਪਾਇਆ, ਜਮਾ ਨਵਾਂ ਟਰੈਕਟਰ ਆ ਨਾ ਬਈ।
ਇਹ ਹਾਰ ਵੀ ਪਾਇਆ ਹੋਇਆ ਇਹ ਲੱਕੀ, ਠੀਕ ਆ। ਹਾਂ, ਹਾਰ ਦੀ ਵੀ ਘਾਟ ਹੈ ਨਹੀਂ ਟਰੈਕਟਰ ਦੀ। ਤੇ ਕਰੀਏ ਗੱਲ ਬਈ ਗਾਹਾਂ ਹੁਣ।
ਹਾਂ, ਇਹਦੀ ਡਿਮਾਂਡ ਹੈਗੀ ਆ ਬਈ ਛੇ ਲੱਖ ਪਚਵੰਜਾ ਹਜ਼ਾਰ ਰੁਪਇਆ।
ਠੀਕ ਹੈ ਜੀ,
ਜਿਹੜਾ ਆ ਆ ਗਿਆ ਬਈ, ਇਹ ਦੋ ਹਜ਼ਾਰ ਬਾਈ ਮਾਡਲ ਆ, ਸੋਨਾਲੀਕਾ ਸੱਤ ਸੌ ਪੰਜਾਹ ਟਾਰਕ ਪਲੱਸ ਵਾਲਾ, ਟੂ ਸਪੀਡ ਆ ਇਹ, ਥ੍ਰੀ ਨਹੀਂ ਹੈਗਾ।
ਠੀਕ ਆ। ਟੂ ਸਪੀਡ ਆ।
ਹਾਂਜੀ, ਹਾਂ ਜਮਾ ਨਵਾਂ ਪਿਆ ਬਈ, ਪੰਪ ਪੰਪ ਸਾਰਾ ਚੈੱਕ ਕਰ ਲਾ, ਕੋਈ ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ।
ਲੱਕੀ ਇਧਰੋਂ ਚੈੱਕ ਕਰਾ ਦੇ ਪਹਿਲਾਂ ਪੰਪ ਪੰਪ, ਠੀਕ ਆ। ਠੀਕ ਆ, ਪੈਰਦਾਨੇ ਚੈੱਕ ਕਰਾ ਦੇ।
ਇਹ ਵੀ ਪੰਜਾਬ ਨੰਬਰ ਆ। ਪੈਰ ਦਾ ਦੇਖ ਲਾ ਟਾਇਰ, ਟਾਇਰ ਨੱਬੇ ਪਚਾਸੀ ਕੁ ਪੈਸੇ ਟਾਇਰ ਪਏ ਆ ਬਈ ਇਹਦੇ ਨਾਲ ਦੇ।
ਆ ਇਧਰੋਂ ਚੈੱਕ ਕਰਾ ਦੇ ਪਹਿਲਾਂ ਟਾਇਰ। ਆ ਰਿਮ ਰੂਮ ਚੈੱਕ ਕਰਾ ਦੇ, ਠੀਕ ਆ। ਮਗਰਾੜ
ਜਿੰਨਾ ਚੱਲਿਆ ਬਈ ਗਿਆਰਾਂ ਸੌ ਘੰਟਾ ਚੱਲਿਆ, ਰੇਨ ਨਾਲ ਚੱਲਿਆ।
ਠੀਕ ਆ ਵੀਰੇ।
ਹਾਂਜੀ, ਲੈਂਕਾਂ ਲੂੰਕਾਂ ਦੇਖ ਲਾ ਬਈ, ਜਮਾ ਨਵੀਆਂ ਪਈਆਂ ਨੇ।
ਤੇ ਇਧਰੋਂ ਲਿੰਕਾਂ ਕੰਨੀ ਵੀ ਚੈੱਕ ਕਰਾ ਦੇ, ਠੀਕ ਆ। ਮੈਂ ਟਰਾਲੀ ਤਾਂ ਥੋੜੇ ਦੇਣੀ ਪਾਈ ਹੁਣ ਇੱਕ ਦੋ ਵਾਰ ਬਾਈ।
ਟਰਾਲੀ ਪਾਈ ਨੇ, ਇਹ ਤਾਂ ਜ਼ਿਮੀਂਦਾਰ ਨੇ ਵੱਧੋ ਵੱਧ ਖੇਤ ਚ ਪਾਈ ਹੋਈ, ਜ਼ਿਮੀਂਦਾਰ ਕੋਲੇ ਸੀ ਬਈ।
ਠੀਕ ਆ ਵੀਰੇ।
ਹਾਂ,
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਕਰਦੇ ਆ ਵੀ ਆਪਾਂ ਪੰਜ ਲੱਖ ਪਚਾਸੀ ਹਜ਼ਾਰ ਰੁਪਇਆ।
ਪੰਜ ਲੱਖ, ਠੀਕ ਆ।
ਪਚਾਸੀ ਹਜ਼ਾਰ ਮੌਕੇ ਤੇ ਦੇ ਦਾਂਗੇ ਆਪਾਂ ਪੰਜ ਲੱਖ ਸੱਤਰ ਹਜ਼ਾਰ ਦਾ।
ਮੌਕੇ ਤੇ ਠੀਕ ਹੈ, ਦੇ ਦੇਣਗੇ ਬਾਈ, ਮਾਨ ਤੁਹਾਡੇ ਇਹ ਚੋਂ ਵੀ ਹੋ ਜੂ ਵਧੀਆ।
ਹਾਂਜੀ ਹਾਂਜੀ
ਕਰੀਏ ਗੱਲ ਨੌ ਸੌ ਸੱਠ ਦੀ, ਹੈ ਨਾ?
ਹਾਂਜੀ ਸੱਠ। ਇਹ ਬਈ ਮਾਡਲ ਤਾਂ ਘੱਟ ਹੀ ਬਣੇ ਨੇ, ਪਰ ਇਹ ਨੌ ਸੌ ਸੱਠ ਜਿਹੜਾ ਟਰੈਕਟਰ ਬਈ ਜਮਾ ਨਵਾਂ ਟਰੈਕਟਰ ਆ।
ਹਾਂ ਵੀਰੇ, ਮੈਂ ਵੀ ਬਾਈ ਅੱਜ ਪਹਿਲੀ ਵਾਰ ਦੇਖਿਆ ਸੱਠ।
ਸੋਲਾਂ, ਇਹ ਦੋ ਹਜ਼ਾਰ ਸੋਲਾਂ ਮਾਡਲ ਆ ਬਈ।
ਠੀਕ ਆ, ਸੋਲਾਂ ਮਾਡਲ ਆ। ਪੈਰਦਾਨੇ ਚੈੱਕ ਕਰਾ ਦੇ ਇੱਕ ਵਾਰ ਲੱਕੀ।
ਟਾਇਰ ਟੂਰ ਦਿਖਾ ਦੇ।
ਰੰਗ ਦਾ ਕਿਵੇਂ ਸਾਰਾ ਓਰੀਜਨਲ ਬਾਈ ਜੀ?
ਰੇਨ ਵਾਲਾ ਬਈ, ਮਾ ਮਾੜੀ ਮੋਟੀ ਭਾਵੇਂ ਬਾਡੀ ਤੇ ਕਲਮ ਨਾਲ ਲੱਗਿਆ ਹੋਵੇ।
ਠੀਕ ਆ, ਇਧਰੋਂ ਚੈੱਕ ਕਰਾ ਦੇ ਪਹਿਲਾਂ, ਰਿਮ ਚੈੱਕ ਕਰਾ ਦੇ, ਫਿਰ ਮਗਰਾੜ ਚੈੱਕ ਕਰਾ ਦੇ, ਕਿਤੋਂ ਪਾਸੇ ਗਲੇ ਵੀ ਨਹੀਂ। ਤੇ ਇਧਰੋਂ ਲਿੰਕਾਂ ਲੁੰਕਾਂ ਕੰਨੀ ਚੈੱਕ ਕਰਾ ਦੇ।
ਹਾਂ,
ਇਹ ਵੀ ਪੰਜਾਬ ਨੰਬਰ ਆ ਨਾ?
ਪੰਜਾਬ ਟਰੈਕਟਰ ਸਾਰੇ ਪੰਜਾਬ ਨੰਬਰ ਵੀਰੇ।
ਠੀਕ ਆ। ਤੇ ਹੁਣ ਕਰ ਲਈ ਆਪਾਂ ਡਿਮਾਂਡ ਦੀ ਗੱਲ।
ਇਹ ਬਈ ਚਾਰ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਦੇ ਦਾਂਗੇ ਪੈਂਹਠ ਹਜ਼ਾਰ ਦਾ।
ਘੋੜਾ ਬੰਪਰ ਲੱਗਿਆ ਪਿਆ, ਠੀਕ ਆ।
ਹਾਂ ਸੱਤ
ਮੌਕੇ ਤੇ ਮਤਲਬ ਮਾਨਤਾਨ ਵਧੀਆ ਹੋ ਜੂ।
ਵਧੀਆ ਹੋਊਗਾ ਬਈ। ਗਰ
ਤੇ ਬਾਈ ਇੱਕ ਵਾਰ ਸਕਰੀਨ ਤੇ ਨੰਬਰ ਦੱਸ ਦਿਓ।
ਪਚਾਨਵੇਂ ਜ਼ੀਰੋ ਬਾਰਾਂ ਬਈ ਚੌਦਾਂ ਛੇ ਸੌ ਇੱਕ, ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਸੌ ਇੱਕ।
ਠੀਕ ਆ। ਇਹ ਬਾਈ ਇੱਕ ਵਾਰ ਦੁਕਾਨ ਦੀ ਲੋਕੇਸ਼ਨ ਦੱਸ ਦਿਓ ਕਿੱਥੇ ਹੈ।
ਦੁਕਾਨ ਦੀ ਲੋਕੇਸ਼ਨ ਹੈਗੀ ਆ ਬਈ ਬਰਨਾਲੇ ਕੋਲ ਹੰਡਿਆਇਆ, ਜਿੱਥੇ ਸਟੈਂਡਰਡ ਤੇ ਬਲਕਾਰ ਕੰਬਾਈਨ ਬਣਦੀ ਆ, ਤੇ ਆਪਣਾ ਸਟੈਂਡਰਡ ਚੌਂਕ ਆ ਜਿਹੜਾ, ਉਹ ਤੋਂ ਸੌ ਮੀਟਰ ਤੇ ਨੈਸ਼ਨਲ ਹੋਟਲ ਆ, ਉੱਥੇ ਆ ਐਨ ਐਚ ਸੱਤ ਦੇ ਉੱਤੇ ਦੁਕਾਨ ਆਪਣੀ ਰੋਡ ਤੇ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ, ਉੱਥੇ ਦੁਕਾਨ। ਠੀਕ ਆ। ਕਿਰਾਏ ਕਰੂਏ ਤੇ ਵੀ ਮਿਲ ਜਾਂਦਾ, ਲੋਨ ਕਰ ਦੋਗੇ ਬਾਈ ਜੀ ਜਿੰਨੇ ਟਰੈਕਟਰ ਦਿਖਾਤੇ ਆਪਾਂ?
ਲੋਨ ਵੀ ਕਰਾ ਦਾਂਗੇ ਬਈ, ਪੰਜਾਬ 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 ਚ ਸਾਰੇ ਕਿਤੇ ਲੋਨ ਕਰਾ ਦਾਂਗੇ।
ਠੀਕ ਆ। ਤੇ ਜੀ ਪੇਪਰ ਵਰਕ ਦੇ ਵਧੀਆ ਸਾਰੇ?
ਹਾਂ, ਪੇਪਰ ਵਰਕ ਦੀ ਗਾਰੰਟੀ ਹੋਊ, ਪੇਪਰਾਂ ਦੀ ਗਾਰੰਟੀ ਹੋਊਗੀ ਜਿੰਨੇ ਟਰੈਕਟਰ ਖੜੇ ਆ।
ਠੀਕ ਆ, ਜਿੰਨੇ ਵੀ ਦਿਖਾਏ ਟਰੈਕਟਰ।
ਉਹ ਇੱਕ ਪਿੱਛੇ ਟਰੈਕਟਰ ਖੜਾ, ਉਹਦੇ ਕਾਗਜ਼ਾਂ 'ਚ ਨੁਕਸ ਆ ਬਈ, ਉਹ ਪਿੱਛੇ ਕਰਕੇ ਲਾਇਆ ਪਿਆ ਨਾ ਆਪਾਂ ਵੀਡੀਓ 'ਚ ਦਿਖਾਇਆ।
ਹਾਂ, ਦਿਖਾ ਦੇ ਲੱਕੀ ਇੱਕ ਵਾਰ, ਵੀਡੀਓ 'ਚ ਦਿਖਾਇਆ ਨਹੀਂ ਉਹ ਟਰੈਕਟਰ ਹਜੇ।
ਉਹ ਤੇ ਲਿਖਿਆ ਵੀ ਹੋਇਆ ਵੀ ਇਹ ਵਿਕਾਊ ਨਹੀਂ ਹੈ।
ਠੀਕ ਆ ਜੀ।
ਹਾਂ, ਗਾਰੰਟੀ ਵਾਲੀਆਂ ਚੀਜ਼ਾਂ ਹੀ ਰੱਖਦੇ ਆ ਬਈ ਆਪਾਂ।
ਤੇ ਠੀਕ ਆ।
ਹਾਂਜੀ,
ਤੇ ਲੋਕੇਸ਼ਨ ਵੀ ਦੱਸਤੀ, ਨੰਬਰ ਵੀ ਦੱਸਤਾ।
ਦੱਸਤਾ। ਹਾਂ, ਕੋਈ ਨਹੀਂ, ਜਿਹੜਾ ਭਾਈ ਵੀਡੀਓ ਦੇਖ ਕੇ ਉਹਦਾ ਵਧੀਆ ਮਾਣ ਤਾਣ ਕਰਾਂਗੇ।
ਠੀਕ ਆ।
ਹਾਂਜੀ,
ਤੇ ਲੱਕੀ ਇੱਕ ਵਾਰ ਇੱਧਰ ਝਾਤੀ ਮਰਵਾ ਦੇ, ਜਿੰਨੇ ਟਰੈਕਟਰ ਦਿਖਾਇਆ ਸਾਰਾ ਵਧੀਆ ਟਰੈਕਟਰ ਦਿਖਾ ਜਾਣਾ ਬਾਈ ਜੀ।
ਹਾਂ, ਕੇਰਾ ਸਾਰੇ ਚੈੱਕ ਕਰਾ ਦੇ ਬਈ।
ਲੱਕੀ, ਇੱਕ ਵਾਰ ਸਾਰੀ ਨਿਗਾਹ ਮਰਵਾ ਦਿਓ ਉਹ ਟਰੈਕਟਰ ਤੱਕ।
ਆਪਣੇ ਕੋਲੇ ਬਈ ਹਰ ਵਕਤ ਦਸ ਤੋਂ ਬਾਰਾਂ ਪੰਦਰਾਂ, ਹਾਂ ਫੁੱਲ ਟਰੈਕਟਰ ਹੁੰਦਾ, ਪੰਦਰਾਂ ਕੁ ਟਰੈਕਟਰ ਹੁੰਦੇ ਆ ਐਸਟੀਮੇਟ ਆਪਣੇ ਕੋਲੇ।
ਮਤਲਬ ਮੇਲਾ ਲੱਗਿਆ ਰਹਿੰਦਾ ਇੱਥੇ, ਹਨਾ ਬਾਈ? ਠੀਕ ਆ, ਠੀਕ ਆ, ਠੀਕ ਆ।
ਹਾਂ,
ਮਤਲਬ ਕੋਟਾ ਭਰ ਕੇ ਰੱਖਦੇ ਹੋ ਪੂਰਾ।
ਚੰਗਾ ਟਰੈਕਟਰ ਹੀ ਰੱਖਦੇ ਆ ਬਈ, ਤੇ ਸਾਰੇ ਦੇਖ ਤੂੰ ਜਿੰਨੇ ਟਰੈਕਟਰ ਆ ਉੱਚੇ ਮਾਡਲ ਨੇ, ਡਾਊਨ ਮਾਡਲ ਤਾਂ ਨਹੀਂ ਉਹਦਾ ਲਾਂਭਾ ਆ ਜਾਂਦਾ ਬਈ।
ਹਾਂ ਜੇ ਉੱਚੇ ਮਾਡਲ ਦਿਖਾਏ ਆ। ਠੀਕ ਆ,
ਇਹ ਹੁਣ ਨਵੇਂ ਟਰੈਕਟਰ ਨੇ ਜਿੰਨੇ ਖੜੇ ਆ।
ਠੀਕ ਆ।
ਹਾਂ।
ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਓ ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ।